ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਲੜੀਵਾਰ ਇਤਿਹਾਸਕ ਲੜੀ ਵਿੱਚ ਅੱਜ ਅਸੀਂ ਸਰਵਣ ਕਰਾਂਗੇ ਕਿ ਆਪ ਜੀ ਦਾ ਜੋ ਨਿੱਤ ਕਰਮ ਸੀ, ਉਸ ਦਾ ਵਿਸਥਾਰ ਸਿੱਖ ਇਤਿਹਾਸਕਾਰਾਂ ਦਿੱਤਾ ਹੈ। ਪਹਿਰ ਰਾਤ ਰਹਿੰਦੇ ਜਾਗਦੇ, ਕਿਸੇ ਨੂੰ ਨਾ ਉਠਾਉਂਦੇ। ਸੋਚਾਚਾਰ ਕਰਨ ਉਪਰੰਤ ਆਗਿਆ ਲੈ ਕੇ ਭਾਈ ਬੱਲੂ ਜੀ ਜਲ ਲੈਣ ਚਲਾ ਜਾਂਦਾ। ਭਾਈ ਬੱਲੂ ਜੀ ਜ਼ਿੰਦਗੀ ਭਰ ਸੇਵਾ ਨਿਭਾਉਂਦੇ ਰਹੇ। ਗੁਰੂ ਜੀ ਇਸ਼ਨਾਨ ਕੇਸਾਂ ਸਮੇਤ ਰੋਜ਼ ਕਰਦੇ, ਦਹੀਂ ਵੀ ਪਾਉਂਦੇ। ਇਸ਼ਨਾਨ ਉਪਰੰਤ ਬਸਤਰ ਸਫੈਦ ਪਾਉਂਦੇ। ਜੋ ਇੱਕ ਵਾਰੀ ਬਸਤਰ ਪਾ ਲੈਂਦੇ, ਉਸ ਨੂੰ ਫਿਰ ਅੰਗੀਕਾਰ ਨਾ ਕਰਦੇ, ਪਹਿਲਾ ਬਸਤਰ ਗਰੀਬ ਲੋੜਵੰਦ ਨੂੰ ਦੇ ਦਿੰਦੇ। ਇਸ ਤੇ ਹੈਰਾਨੀ ਇਹ ਹੈ ਕਿ ਦੂਜਾ ਜੋੜਾ ਘਰ ਵਿੱਚ ਨਹੀਂ ਸਨ ਰੱਖਦੇ। ਫਿਰ ਇਕਾਂਤ ਵਿੱਚ ਬੈਠ ਜਾਂਦੇ, ਸਮਾਧੀ ਲੱਗ ਜਾਂਦੀ। ਅੰਮ੍ਰਿਤ ਵੇਲੇ ਸੰਗਤ ਵਿੱਚ ਆ ਬਿਰਾਜਦੇ। ਭਾਈ ਸਾਧੂ, ਬਾਦੂ, ਬਲਵੰਡ ਜੀ ਅਤੇ ਸੱਤਾ ਜੀ ਕੀਰਤਨ ਸੁਣਾਉਂਦੇ। ਕਈ ਵਾਰ ਆਪ ਕੀਰਤਨ ਵਿੱਚ ਅਗਵਾਈ ਕਰਦੇ, ਪੌ ਫੁੱਟ ਦੀ ਭੋਗ ਪਾਉਂਦੇ ਅਤੇ ਕੜਾਹ ਪ੍ਰਸ਼ਾਦ ਵਰਤਾਇਆ ਜਾਂਦਾ। ਸੰਗਤਾਂ ਆਪਣੀਆਂ ਮਨੋਕਾਮਨਾਵਾਂ ਦੱਸਦੀਆਂ, ਕਿਸੇ ਨੂੰ ਨਾਮਦਾਨ, ਕਿਸੇ ਦੀ ਦੁਨਿਆਵੀ ਥੋੜ ਦੂਰ, ਕਿਸੇ ਨੂੰ ਭਗਤੀ ਲਗਾਉਂਦੇ, ਕਿਸੇ ਅਟਕੇ ਹੋਏ ਨੂੰ ਅਗਾਂਹ ਤੋਰਦੇ, ਕਿਸੇ ਮਾਇਆ ਵਿੱਚ ਗਰਸੇ ਹੋਏ ਨੂੰ ਬਾਹਰ ਕੱਢਦੇ, ਕਿਸੇ ਨੂੰ ਜੀ ਦਾਨ, ਕਿਸੇ ਨੂੰ ਅਨੰਤ ਸ਼ਾਂਤੀ ਬਖਸ਼ਦੇ। ਤ੍ਰਿਪਤੇ ਮਨੋਰਥ ਪਾਏ। ਗੱਲ ਕੀ, ਜਦ ਬਚਨ ਉਚਾਰਦੇ ਤਾਂ ਇੰਜ ਹੁੰਦਾ ਜਿਵੇਂ ਸਾਗਰ ਛੱਲ ਮਾਰ ਕੇ ਰਤਨ ਬਾਹਰ ਸੁੱਟ ਰਿਹਾ ਹੈ। ਪ੍ਰੇਮ ਨਾਲ ਸਭ ਮੁਖੋਂ ਧੰਨ ਧੰਨ ਕਹਿੰਦੇ। ਪਰ ਉਪਕਾਰ ਦੁਹਰਾ ਕੇ ਸੰਗਤਾਂ ਆਪਣਾ ਰੋਮ ਰੋਮ ਖਿੜਿਆ ਖਿੜਿਆ ਅਨੁਭਵ ਕਰਦੀਆਂ। ਸਿਮਰਨ ਦੀ ਲਿਵ ਸਭ ਦੀ ਲੱਗ ਜਾਂਦੀ। ਸੰਗਤ ਸਮੇਤ ਗੁਰੂ ਜੀ ਸੇਵਾ ਕਰਦੇ, ਫਿਰ ਕਿਰਤ ਕਰਦੇ, ਗੁਜ਼ਾਰੇ ਹਿੱਤ ਬਟਕ ਕਰਕੇ ਫਿਰ ਉੱਥੇ ਪੁੱਜਦੇ ਜਿੱਥੇ ਲੰਗਰ ਤਿਆਰ ਹੋ ਰਿਹਾ ਹੁੰਦਾ। ਆਪਣੀ ਹੀ ਨਿਗਰਾਨੀ ਹੇਠ ਲੰਗਰ ਤਿਆਰ ਕਰਾਉਂਦੇ। ਸਭ ਸੰਗਤ ਨੂੰ ਨਾਲ ਲੈ ਕੇ ਲੰਗਰ ਛਕਣ ਲਈ ਪੰਗਤ ਵਿੱਚ ਬੈਠਦੇ। ਕੋਈ ਵਰਨ ਆਸ਼ਰਮ ਭੇਦ ਨਹੀਂ ਸੀ। ਗੁਰ ਭਾਈ ਹੰਸਾਂ ਦੀ ਡਾਰ ਵਾਂਗ ਸਨ, ਕੋਈ ਊਚ ਨੀਚ ਦਾ ਵਿਤਕਰਾ ਨਹੀਂ ਸੀ। ਆਪ ਤਾਂ ਅਲੂਣਾ ਓਗਰਾ, ਜੋ ਭਿੱਜਿਆ ਹੋਇਆ ਬਾਜਰਾ ਜਾਂ ਕਣਕ ਭੁੱਜੀ ਹੋਈ ਉਬਾਲੀ ਜਾਂ ਗਾੜ੍ਹੀ ਚਾਵਲਾਂ ਦੀ ਪਿੱਛ ਵਾਂਗ ਹੁੰਦਾ ਸੀ, ਖਾਂਦੇ, ਉਹ ਵੀ ਥੋੜ੍ਹਾ ਜਿਹਾ ਗੁਜ਼ਾਰੇ ਮਾਤਰ। ਸੰਗਤ ਲਈ ਛੱਤੀ ਪ੍ਰਕਾਰ ਦਾ ਭੋਜਨ ਪ੍ਰੇਮ ਨਾਲ ਤਿਆਰ ਕਰਾਉਂਦੇ। ਪ੍ਰਸ਼ਾਦ ਪਾ ਕੇ ਚੁਬਾਰੇ ਜਾ ਬਿਰਾਜਦੇ, ਕੁਝ ਦੇਰ ਆਰਾਮ ਕਰਦੇ। ਉਸ ਉਪਰੰਤ ਬਾਹਰੋਂ ਆਈਆਂ ਸੰਗਤਾਂ ਨੂੰ ਦੀਦਾਰ ਦਿੰਦੇ। ਫਿਰ ਇਹ ਸਮਾਂ ਉਹਨਾਂ ਲਈ ਨਿਯਤ ਕਰ ਦਿੱਤਾ ਜੋ ਵਰਨ ਭਰਮ ਛੱਡ ਕੇ ਇੱਕੋ ਪੰਗਤ ਵਿੱਚ ਪ੍ਰਸ਼ਾਦ ਪਾਉਂਦੇ ਸਨ। ਇਹ ਹੁਕਮ ਦੇ ਦਿੱਤਾ ਸੀ, ਜਿਸ ਨੇ ਲੰਗਰ ਨਹੀਂ ਛਕਿਆ ਉਸ ਨੂੰ ਗੁਰੂ ਜੀ ਨਿੱਜ ਦਰਸ਼ਨ ਨਹੀਂ ਦੇਣਗੇ।
ਕਿਤਨੀ ਕਰੜਾਈ ਸੀ, ਉਸ ਦਾ ਉਚੇਚਾ ਵਰਣਨ ਮਹਿਮਾ ਪ੍ਰਕਾਸ਼ ਨੇ ਕੀਤਾ ਹੈ। ਜੋ ਖਾਏ ਪ੍ਰਸਾਦ ਦਰਸ਼ਨ ਕਰੇ ਧਰੀ ਪ੍ਰਤਿਗਿਆ ਦਿਆਲ, ਬਿਨ ਪ੍ਰਸਾਦ ਪਾਏ ਦਰਸ ਹੋਏ ਨਾ ਕਿਤ ਹੂੰ ਕਾਲ। ਇਸ ਤਰ੍ਹਾਂ ਪਹਿਰ ਦਿਨ ਗੁਜ਼ਰ ਜਾਂਦਾ, ਕਥਾ ਹੁੰਦੀ, ਵਿਦਵਾਨ ਕਥਾ ਕਰਦੇ ਅਤੇ ਗੁਰਸਾਖੀਆਂ ਸੁਣਾਉਂਦੇ। ਮਿਥਿਹਾਸ ਵੀ ਦੁਹਰਾਇਆ ਜਾਂਦਾ ਅਤੇ ਭਾਵ ਦੀ ਗੱਲ ਸਿੱਖਾਂ ਨੂੰ ਸਮਝਾਈ ਜਾਂਦੀ। ਆਪ ਜੀ ਵੀ ਸੁਣਦੇ ਤੇ ਲੋੜ ਸਮੇਂ ਬਚਨ ਉਚਾਰ ਕੁੰਡੀ ਖੋਲ੍ਹ ਦਿੰਦੇ। ਫਿਰ ਕੀਰਤਨ ਹੁੰਦਾ ਤੇ ਸੂਦਰ ਦਾ ਪਾਠ ਹੁੰਦਾ। ਰਾਤ ਦਾ ਪ੍ਰਸ਼ਾਦ ਪਾ ਕੇ ਕਦੇ ਬਾਹਰ ਬੈਠ ਚਰਚਾ ਹੁੰਦੀ, ਕਦੇ ਬਿਆਸਾ ਦੇ ਕਿਨਾਰੇ ਚਲੇ ਜਾਂਦੇ ਤੇ ਕਦੇ ਤੁਰਦਿਆਂ ਹੀ ਵਿਚਾਰ ਦੇਈ ਜਾਂਦੇ। ਆਪ ਜੀ ਰਾਤ ਦਾ ਪ੍ਰਸ਼ਾਦ ਨਾ ਪਾਉਂਦੇ। ਇਹ ਹੁਕਮ ਵੀ ਦੇ ਦਿੱਤਾ ਸੀ ਕਿ ਲੰਗਰ ਦੀ ਕੋਈ ਵਸਤੂ ਰਾਸਦ ਸਾਂਭ ਨਹੀਂ ਰੱਖਣੀ, ਜੋ ਬਚ ਜਾਂਦਾ ਉਹ ਪਸ਼ੂਆਂ ਨੂੰ ਖਵਾਲ ਦਿੰਦੇ ਤੇ ਫਿਰ ਜੋ ਵੀ ਰਹਿ ਜਾਏ ਬਿਆਸਾ ਵਿੱਚ ਮੱਛੀਆਂ ਆਦਿ ਲਈ ਪਾ ਦਿੰਦੇ। ਘੜਿਆਂ ਵਿੱਚ ਪਾਣੀ ਤੱਕ ਵੀ ਨਾ ਰੱਖਦੇ, ਕਿਸੇ ਦੀ ਝਾਕ ਲੰਗਰ ਜਾਂ ਗੋਲਕ ਵਿੱਚ ਨਾ ਰਹੇ। ਪੁੱਛਣ ਤੇ ਕਿਹਾ ਕਰਦੇ, ਕਦੇ ਕਿਸੇ ਪੰਛੀ ਨੇ ਵੀ ਕੱਲ੍ਹ ਲਈ ਜੋੜ ਰੱਖਿਆ ਹੈ? ਕਦੇ ਕਿਸੇ ਦਰਵੇਸ਼ ਨੇ ਵੀ ਪੂੰਜੀ ਜਮ੍ਹਾਂ ਕੀਤੀ ਹੈ? ਜਿਮ ਬਿਹੰਗ ਦਰਵੇਸ਼ ਹਵੈ ਸੰਚੈ ਨਾ ਕਰੈ। ਇਸ ਕਰਨੀ ਦਾ ਹੀ ਸਦਕਾ ਸੀ ਕਿ ਅੰਮ੍ਰਿਤ ਵੇਲੇ ਹੀ ਸੰਗਤਾਂ ਹੁੰਮ ਹੁਮਾ ਕੇ ਪੁੱਜਦੀਆਂ, ਭੇਟਾਵਾਂ ਉਹ ਨਾਲ ਲਿਆਂਦੀਆਂ। ਲੰਗਰ ਲਈ ਕਿੱਧਰੋਂ ਅੰਨ ਦੇ ਗੱਡੇ, ਕਿੱਧਰੋਂ ਤਾਜ਼ਾ ਘਿਓ, ਕਿੱਧਰੋਂ ਫਲ ਤੇ ਸਬਜ਼ੀਆਂ ਦੇ ਭੰਡਾਰ ਰੋਜ਼ ਆਪੇ ਹੀ ਲੱਗ ਜਾਂਦੇ। ਕਿਸੇ ਨੂੰ ਨਾ ਝੱਖੜ ਦੀ ਪਰਵਾਹ ਸੀ ਅਤੇ ਨਾ ਤੂਫਾਨ ਦੀ। ਸਿੱਖੀ ਪਣਪ ਰਹੀ ਸੀ। ਜੋ ਵੀ ਕੋਈ ਗੋਇੰਦਵਾਲ ਤੋਂ ਮੁੜਦਾ, ਉਸ ਦੇ ਚਿਹਰੇ ਤੇ ਨੂਰਾਨੀ ਝਲਕ ਡਲਕਾਂ ਮਾਰਦੀ।